ਸੇਵਕ ਸੱਚੇ ਸ਼ਾਹ ਕੇ ਸੇਈ ਪ੍ਰਵਾਨ, ਦੂਜਾ ਸੇਵਨ ਨਾਨਕਾ ਸੇ ਪਚ ਪਚ ਮੋਏ ਅਜਾਣ। ਗੁਰੂ ਨਾਨਕ ਬਾਬਾ ਜੀ ਕਹਿੰਦੇ ਜਿਹੜੇ ਦੂਜੇ ਨੂੰ ਮੰਨਦੇ ਆ, ਦੂਜਾ ਸੇਵਨ, ਦੂਜਾ ਕੋਈ ਆ ਭਾਵੇਂ ਬਾਣੀ 'ਚ ਦੂਜਾ ਲਫ਼ਜ਼ ਲਿਖਿਆ, ਉਹ ਦੂਜਾ ਚਾਹੇ ਲਾਲਾਂ ਵਾਲਾ, ਚਾਹੇ ਬੜਭਾਗ ਆ, ਚਾਹੇ ਕੋਈ ਕਬਰ ਵਾਲਾ, ਚਾਹੇ ਕੋਈ ਸਮਾਧ ਵਾਲਾ, ਚਾਹੇ ਕੋਈ ਗੂਗਾ, ਚਾਹੇ ਕੋਈ ਡੇਰੇ ਵਾਲਾ, ਉਹ ਤੁਸੀਂ ਦੇਖਣਾ ਕਿਹੜਾ ਦੂਜਾ ਤੁਹਾਡੇ ਲਈ। ਬਾਣੀ ਦਾ ਗਿਆਨ ਸਾਰਿਆਂ ਵਾਸਤੇ ਸਾਂਝਾ ਹੈ, ਕਿ ਉਹ ਬਾਣੀ ਤਾਂ ਪੂਰੀ ਦੁਨੀਆ ਵਾਸਤੇ ਹੈ ਨਾ। ਹਰ ਖਿੱਤੇ ਦੇ ਵਿੱਚ ਪਖੰਡਵਾਦ ਤਾਂ ਵੱਖਰਾ ਵੱਖਰਾ ਹੁੰਦਾ ਨਾ, ਹਰ ਇਲਾਕੇ ਦੇ ਆਪਣੀ ਬਾਬੇ ਪੀਰ ਹੁੰਦੇ ਆ, ਨਾ ਕਿਹਦਾ ਕਿਹਦਾ ਲਈਏ। ਇੱਥੇ ਤਾਂ ਸੱਚਾ ਫੈਸਲਾ ਦਿੱਤਾ ਵੀ ਜਿਹਨੇ ਦੂਜਾ ਮੰਨ ਲਿਆ, ਦੂਜੇ ਦੇ ਮਗਰ ਲੱਗ ਕੇ ਪਰਮੇਸ਼ਰ ਨੂੰ ਛੱਡ ਕੇ, ਉਹਨਾਂ ਨੇ ਖੁਆਰ ਹੋ ਹੋ ਕੇ ਮਰਨਾ ਹੈ। ਆਹ ਪਕਾ ਲਓ, ਅਬ ਦੁਬਾਰੇ ਫੇਰ ਮੇਰੀਆਂ ਭੈਣਾਂ ਧੀਆਂ ਪਕਾਇਓ, ਦੁਬਾਰੇ ਸੁਣਿਓ। ਕਹਿੰਦੇ ਦੂਜਾ ਸੇਵਨ ਨਾਨਕਾ ਸੇ ਪਚ ਪਚ ਮੋਏ ਅਜਾਣ। ਉਹ ਅਗਿਆਨੀ ਲੋਕ ਪਚ ਪਚ ਕੇ ਖੁਆਰ ਹੋ ਹੋ ਕੇ ਥਾਂ ਥਾਂ ਤੇ ਧੂੜ ਧੁੱਪ ਧੱਕੇ ਖਾ ਖਾ ਕੇ ਮਰਦੇ ਐ, ਜਿਹੜੇ ਦੂਜੇ ਨੂੰ ਮੰਨਦੇ ਐ। ਧੱਕੇ ਖਾ ਕੇ ਮਰਦੀ ਐ ਦੁਨੀਆ, ਧੂੜ ਖਾ ਖਾ ਕੇ ਥਾਂ ਥਾਂ ਤੇ। ਇਸ ਕਰਕੇ ਦੂਜਾ ਛੱਡ ਦਿਓ, ਉਹ ਤੁਹਾਨੂੰ ਪਤਾ ਭਾਈ ਤੁਸੀਂ ਦੂਜੇ ਕਿਹੜੇ ਨੂੰ ਮੰਨਦੇ ਹੋ, ਕਿ ਤੀਜੇ ਨੂੰ ਵੀ ਮੰਨਦੇ ਹੋ, ਕਿ ਤਾਂ ਚੌਥੇ ਨੂੰ ਵੀ ਮੰਨਦੇ ਆ। ਕਈ ਤਾਂ ਭੈਣਾਂ ਕਹਿੰਦੇ ਆ ਅਸੀਂ ਤਾਂ ਵੀ ਭਾਈ ਸਾਰਿਆਂ ਨੂੰ ਹੀ ਮੰਨਦੇ ਆ। ਬੋਲੋ ਸਤਨਾਮ, ਅਸੀਂ ਤਾਂ ਵੀ ਭਾਈ ਸਾਰਿਆਂ ਨੂੰ ਹੀ ਮੰਨਦੇ ਹਾਂ। ਲੈ ਦੱਸੋ, ਕਰ ਲਓ ਗੱਲ। ਦੁੱਖ। ਸੋ ਇੱਕ ਮੈਂ ਹੋਰ ਬੇਨਤੀ ਕਰਦੇ ਹਾਂ ਵੀ katha gurbani ਦੀ ਮੰਨਿਓ ਤੇ katha ਆਪਦੀ ਨਾ ਕਰਨ ਲੱਗ ਜਿਓ। ਸੌਖੇ ਢੰਗ ਨਾਲ ਗੱਲ ਕਹਿਣਾ ਹੁੰਦਾ ਮੈਂ, ਤੁਸੀਂ ਕਹੋ ਕਿਵੇਂ, ਮੈਂ ਦੇਸੀ ਢੰਗ ਨਾਲ ਕਹਿਣਾ ਗੱਲ ਵੀ ਜਿਹਨੂੰ ਤਾਂ gurbani ਦੀ ਗੱਲ ਮਾਫ ਆ ਗਈ, ਵੱਡੇ ਭਾਗ ਵੀ ਸੱਤ ਹੈ ਜੋ ਕਹਿੰਦੇ ਗੁਰੂ ਮਹਾਰਾਜ ਜੀ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ ਹਰ ਕਰਤਾ ਪਮੋਹ।
ਸਤ ਸਤ ਕਢਾਈ।
ਜਿਹਨੂੰ ਤਾਂ ਗੱਲ ਆ ਗਈ ਮਾਫ ਵੀ ਹਾਂ ਦੂਜਾ ਕੋਈ ਹੈ ਨਹੀਂ, ਨਿਬੜ ਗਿਆ ਕੰਮ, ਉਹਨਾਂ ਤਾਂ ਬਾਣੀ ਦੀ katha ਮਾਫ ਆ ਗਈ। ਜਿਹਨੂੰ gurbani ਦੀ katha ਫਿੱਟ ਨਾ ਆਈ, ਉਹਨਾਂ ਨੇ ਫਿਰ ਆਪ ਦੀ katha ਕਰਨੀ ਹੈ। ਉਹ ਕਿਵੇਂ ਕਰਨੀ ਹੈ ਭੈਣਾਂ ਸੁਣ ਲਓ ਪਹਿਲਾਂ, ਕਰਿਓ ਨਾ, ਕਰਨੀ ਕਿਵੇਂ ਪਹਿਲਾਂ ਹੀ ਦੱਸ ਦੇਣਾ। ਹੋਈਆਂ ਭੈਣਾਂ ਕੁਝ ਇਕੱਠੀਆਂ ਜਿਨ੍ਹਾਂ ਨੂੰ ਨਾ gurbani ਦੀ ਗੱਲ ਫਿੱਟ ਆਈ, ਫਿਰ ਉਹਨੇ ਆਪ ਦੀ katha ਸ਼ੁਰੂ ਕਰਤੀ। ਕਿਹੜੀ? ਲੈ ਭੈਣੇ ਚੀਜ਼ਾਂ ਤਾਂ ਸਾਰੀਆਂ ਹੀ ਹੈਗੀਆਂ, ਲੋ ਹੁਣ ਭੈਣੇ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਸਾਰਾ ਕੁਛ ਹੀ ਹੈਗਾ। ਭੈਣੇ ਅਸੀਂ ਤਾਂ ਸਾਰਿਆਂ ਨੂੰ ਹੀ ਮੰਨਦੇ ਹਾਂ, ਬਾਬੇ ਤਾਂ ਐਵੇਂ ਮਾਰੀ ਜਾਂਦੇ ਆ, ਸਾਰੀਆਂ ਚੀਜ਼ਾਂ ਹੀ ਹੈਗੀਆਂ। ਇਹ ਭੈਣਾਂ ਦੀ katha. ਬੋਲੋ ਸਤਨਾਮ। ਲਓ ਜੀ ਕਥਾਵਾਚਕ ਬਣ ਗਈਆਂ, ਬੀਬੀਆਂ ਦੀ katha ਚੱਲ ਪਈਆਂ, ਇੱਦਾਂ ਹੀ ਹੁੰਦੀਆਂ ਨਾ। ਹਾਂਜੀ, ਬਾਬੇ ਤਾਂ ਐਵੇਂ ਮਾਰੀ ਜਾਂਦੇ ਆ, ਹੁਣ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਚੀਜ਼ਾਂ ਸਾਰੀਆਂ ਹੀ ਹੈਗੀਆਂ। ਇਹ ਨਾ ਕਰਿਓ katha, ਇਹ ਗੁਰੂ ਦੀ ਨਿੰਦਾ ਨਾ ਕਰਿਓ, ਕਿਉਂਕਿ ਕੀ ਕਹਤਾ ਬਾਬੇ ਤਾਂ ਐਵੇਂ ਮਾਰੀ ਜਾਂਦੇ ਆ। ਕਿਸ ਬਾਬਾ ਜੀ ਨੇ ਕਿਹਾ ਦੂਜਾ ਕੋਈ ਨਹੀਂ? ਗੁਰੂ ਬਾਬਾ ਜੀ ਨੇ। ਫਿਰ ਜੇ ਐਂ ਕਹਤਾ ਬਾਬੇ ਤਾਂ ਐਵੇਂ ਮਾਰੀ ਜਾਂਦੇ, ਸਾਰਾ ਕੁਛ ਹੀ ਹੈਗਾ, ਫਿਰ ਨਿੰਦਾ ਹੀ ਹੋ ਗਈ ਨਾ ਗੁਰੂ ਦੀ। ਨਾ ਕਰਿਓ। ਤੇ ਬਜ਼ੁਰਗ ਬਾਪੂ ਵੀ katha ਨਾ ਕਰਿਓ ਆਪਦੀ, ਇਸੀ ਇਹੀ katha ਉਹ ਆਪਦੀ ਬੋਲੀ 'ਚ ਕਰਦੇ ਆ, ਤੁਹਾਡਾ ਟਿਊਨਿੰਗ ਦਾ ਫਰਕ ਪੈ ਜਾਂਦਾ ਨਾ। ਬਾਪੂ ਡੂੰਘਾ ਜਿਹਾ ਬੋਲਦਾ, ਜਿਵੇਂ ਖੂਹ 'ਚ ਬੋਲਦੇ ਹੁੰਦੇ ਆ, ਉਹ ਭਾਈ ਚੀਜ਼ਾਂ ਤਾਂ ਸਾਰੀਆਂ ਹੀ ਹੈਗੀਆਂ, ਉਹ ਭਾਈ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਸਾਰਾ ਕੁਛ ਹੀ ਹੈਗਾ। ਲਓ ਜੀ, ਬਾਪੂ ਸੱਤ 'ਚ katha ਕਰੀ ਜਾਂਦਾ ਹੈ। ਤਾਂ ਬਾਣੀ ਦੀ katha ਤਾਂ ਕੋਈ ਕੋਈ ਮੰਨਦੇ ਆ, ਛੱਤ ਵਾਲੀ katha ਤੇ ਬੀਬੀਆਂ ਵਾਲੀ katha ਤਾਂ ਅੱਡੀ ਚੱਲਦੀ ਹੈ। ਬੋਲੋ ਸਤਨਾਮ। ਹੁਣ ਇਹ ਨਾ ਚਲਾ ਦਿਓ ਕਿਤੇ ਕੱਲ੍ਹ ਨੂੰ ਦੀਵਾਨਾਂ ਤੋਂ ਬਾਅਦ ਕਿਤੇ ਛੱਤਾਂ ਦੇ ਵਿੱਚ ਵੀ ਸਾਰਾ ਕੁਛ ਹੀ ਹੈਗਾ ਜੀ, ਚੀਜ਼ਾਂ ਸਾਰੀਆਂ ਹੀ ਹੈਗੀਆਂ ਭਾਈ। ਉਹ ਭਾਈ ਸਾਰਿਆਂ ਨੂੰ ਹੀ ਮੰਨਣਾ ਪੈਂਦਾ, ਸਾਰਾ ਕੁਛ ਹੈਗਾ ਹੀ, ਐਵੇਂ ਤਾਂ ਨਹੀਂ ਹੁਣ ਗੱਲਾਂ ਬਣਾਈਆਂ ਭਾਈ। ਲੈ ਕਰ ਲਓ ਗੱਲ। ਹੈ ਇਹ ਜਾਂਦਾ ਇਲਾਜ ਕੋਈ ਹੈ ਨਹੀਂ, ਹੈ ਨਹੀਂ। ਸੋ ਬੇਨਤੀ ਹੈ, ਇਹ ਮਨਮੱਤੀ katha ਨਾ ਸ਼ੁਰੂ ਕਰਿਓ। ਜਿਵੇਂ ਪਹਿਲਾਂ ਹੀ ਸੁਚੇਤ ਕਰਤਾ ਤੁਹਾਨੂੰ, ਮੇਰਾ ਕੋਈ ਗੱਲ gurbani ਤੋਂ ਬਾਹਰ ਹੋਵੇ, ਮੇਰੀ ਭੁੱਲ ਜਾਣ ਕੇ ਛੱਡ ਦਿਓ। ਤੁਹਾਨੂੰ ਮੈਂ ਕੱਲ੍ਹ ਵੀ ਜੋ ਬਾਣੀ 'ਚ ਲਿਖਿਆ ਉਹ ਸੁਣਾਇਆ, ਤੇ ਅੱਜ ਵੀ ਸਦੀ ਅਸੀਂ ਤਾਂ ਉਹ ਸੁਣਾਉਂਦੇ ਹਾਂ ਜੋ ਬਾਣੀ 'ਚ ਲਿਖਿਆ। ਕਿਤੇ ਭੁੱਲ ਹੋ ਸਕਦੀ, ਮੈਂ ਪਹਿਲਾਂ ਮੰਨ ਲਿਆ ਵੀ ਮੰਨ ਲਓ ਸੌ ਗੱਲਾਂ ਕੀਤੀਆਂ, ਉਹਦੇ ਵਿੱਚ ਇੱਕ ਦੋ ਗੱਲਾਂ ਭੁੱਲ ਹੋ ਸਕਦੀ, ਉਹ ਗਲਤ ਹੋ ਸਕਦੀ ਹੈ, ਮੰਨਦੇ ਹਾਂ ਇਸ ਗੱਲ ਨੂੰ। ਰਹੋ ਵਿਚਾਰ। ਹੁਣ ਇਹ ਦ੍ਰਿੜ ਹੋ ਗਿਆ ਆਪਾਂ ਨੂੰ ਵੀ ਦੂਜੇ ਨੂੰ ਮੰਨਣਾ ਕਿੰਨਾ ਪਾਪ ਹੈ। ਦੂਜੇ ਨੂੰ ਮੰਨਣ ਵਾਲੇ ਤਾਂ ਧੱਕੇ ਖਾ ਕੇ ਮਰਦੇ ਆ, ਖੁਆਰ ਹੋ ਹੋ ਕੇ ਥਾਂ ਥਾਂ। ਨਾ ਜਾਇਓ ਕਿਤੇ, ਨਾ ਜਾਇਓ, ਨਾ ਕਿਸੇ ਚੇਲੇ ਕੋਲੇ ਪੁੱਛ ਲੈਣ ਜਾਇਓ। ਪੁੱਛਣਾ ਦੀ ਕੋਈ ਚੀਜ਼ ਨਹੀਂ ਹੁੰਦੀ ਕਿਸੇ 'ਚ ਕੋਈ ਪਾਉਣ ਕਹਿ ਦਿਓ ਭੈਣਾ ਹੁਣ ਤਾਂ ਨਹੀਂ ਆਉਂਦੀ, ਕੋਈ ਦੂਜੀ ਚੀਜ਼ ਹੈ ਨਹੀਂ ਕੋਈ ਪਾਉਣ ਪੂਣ ਕੋਈ ਨਹੀਂ ਹੁੰਦੀ, ਉਹ ਤਾਂ ਪ੍ਰੈਕਟਿਸ ਹੁੰਦੀ ਹੈ ਸਿਰ ਘੁਮਾਉਣ ਦੀ, ਫਕਾਰੇ ਮਾਰਨ ਦੀ, ਬਾਹਾਂ ਜੀਆਂ ਮਾਰਨ ਦੀ, ਸੰਗਲ ਸੁੰਗਲ ਜੇ ਮਾਰਨ ਦੀ। ਹਾਂਜੀ, ਪੌਣ ਪੂਣ ਕੋਈ ਨਹੀਂ ਆਉਂਦੀ ਹੁੰਦੀ ਕਿਤੇ। ਹੁਣ ਪੌਣ ਆਉਂਦੀ ਹੈ, ਆਉਂਦਾ ਆਉਂਦਾ ਕਿਸੇ 'ਚ ਕੁਛ ਨਹੀਂ, ਯਾਦ ਰੱਖਿਓ, ਸੱਚੀ ਹੈ ਇਹ ਗੱਲ, ਕਿਉਂਕਿ ਦੂਜਾ ਹੈ ਨਹੀਂ ਕੋਈ। ਪੁੱਛਣਾ ਦੀ ਕੋਈ ਚੀਜ਼ ਨਹੀਂ ਹੁੰਦੀ, ਯਾਦ ਰੱਖਿਓ, ਬਸ ਇੰਨੀ ਗੱਲ ਕਾਫੀ ਹੈ।